ਚੱਕ ਚੱਕਤੀ ਗਰੀਬੀ ਮੈਂ ਕਮਾਈਆਂ ਕਰਕੇ, ਪਾਉਂਦੇ ਆ ਸ਼ਗਨ ਕਈ ਬੁਰਾਈਆਂ ਕਰਕੇ। ਚੱਕਤੀ ਗਰੀਬੀ ਮੈਂ ਕਮਾਈਆਂ ਕਰਕੇ, ਪਾਉਂਦੇ ਆ ਸ਼ਗਨ ਕਈ ਬੁਰਾਈਆਂ ਕਰਕੇ। ਵੇਖ ਰੋਟੀ ਖਾਂਦਿਆਂ ਨੂੰ ਕਿੱਥੇ ਜਰ ਲੈਣਗੇ, ਸੌਖੇ ਰੋਟੀ ਖਾਂਦਿਆਂ ਨੂੰ ਕਿੱਥੇ ਜਰ ਲੈਣਗੇ। ਮੱਚਦੀ ਆ ਦੁਨੀਆ ਮਚਾਉਂਦੇ ਜੱਟ ਰਹਿਣਗੇ, ਮੱਚਦੀ ਆ ਦੁਨੀਆ ਮਚਾਉਂਦੇ ਯਾਰ ਰਹਿਣਗੇ। ਰੱਬ ਦਈ ਜਾਂਦਾ ਏ ਨਜ਼ਾਰੇ ਜੱਟ ਲੈਣਗੇ, ਮੱਚਦੀ ਆ ਦੁਨੀਆ ਮਚਾਉਂਦੇ ਯਾਰ ਰਹਿਣਗੇ। ਸਾਈਕਲਾਂ ਤੇ ਲੰਘ ਗਈ ਉਮਰ ਸਾਰੀ ਬਾਪੂ ਦੀ, ਭਰਦੀ ਗਵਾਹੀ ਹੋ ਗਈ ਚਿੱਟੀ ਦਾੜੀ ਬਾਪੂ ਦੀ। ਮਹਿੰਗੇ ਮਹਿੰਗੇ ਗੱਡ ਖਾਨੇ ਵਿਹੜੇ 'ਚ ਖੜਾਤੇ, ਰੀਝ ਕੱਲੀ ਕੱਲੀ ਪੂਰਨੀ ਆ ਵਾਰੀ ਵਾਰੀ ਬਾਪੂ ਦੀ। ਬਾਬੇ ਕੀਤੀ ਮਿਹਰ ਤਾਂ ਜਹਾਜ਼ਾਂ 'ਚ ਵੀ ਬਹਿਣਗੇ, ਸਾਈਕਲਾਂ ਦੇ ਗਿੱਜੇ ਹੋਏ ਜਹਾਜ਼ਾਂ 'ਚ ਵੀ ਬਹਿਣਗੇ। ਮੱਚਦੀ ਆ ਦੁਨੀਆ ਮਚਾਉਂਦੇ ਜੱਟ ਰਹਿਣਗੇ, ਮੱਚਦੀ ਆ ਦੁਨੀਆ ਮਚਾਉਂਦੇ ਯਾਰ।
ਕਿ ਗੋਡੜੀ ਲਵਾਈ ਨਾ ਜੇ ਮਾੜੇ ਟਾਈਮ ਦੀ, ਫਾਇਦਾ ਕੀ ਆ ਦੁਨੀਆ ਤੇ ਆਏ ਦਾ। ਲਿਟਣ ਨਾ ਲਾਈ ਜੇ ਮੈਂ ਮਾੜੀ ਤਕਦੀਰ, ਬਾਬਾ ਮਾਨ ਮੇਰੀ ਮਾਂ ਨੂੰ ਜੰਮੇ ਜਾਏ ਦਾ।
ਗੱਲਬਾਤ ਪੂਰੀ ਆ ਬਈ ਤਾਂ ਹੀ ਗੱਲਾਂ ਮਾਰੀਆਂ, ਗੂਗਲ ਤਾਂ ਕਰੀ ਕਿੱਥੋਂ ਤੱਕ ਮੱਲਾਂ ਮਾਰੀਆਂ। ਹੋ ਵਿਕੀਪੀਡੀਆ ਤੇ ਸਾਡੀ ਫੋਲਿਆ ਡਿਟੇਲ ਓਏ, ਖੱਚ ਬੰਦਿਆਂ ਦੇ ਨਾਲ ਹੈ ਨਹੀਂ ਸਾਡਾ ਮੇਲ ਓਏ। ਮਾੜੀਆਂ ਨੀਤਾਂ ਦੇ ਸਾਨੂੰ ਚੰਗਾ ਕਾਤੋਂ ਕਹਿਣਗੇ, ਲੋਕਾਂ ਦਾ ਤਾਂ ਕੰਮ ਕਹਿਣਾ ਕਹਿੰਦੇ ਆ ਜੋ ਕਹਿਣ ਦੇ। ਮੱਚਦੀ ਆ ਦੁਨੀਆ ਮਚਾਉਂਦੇ ਜੱਟ ਰਹਿਣਗੇ, ਮੱਚਦੀ ਆ ਦੁਨੀਆ ਮਚਾਉਂਦੇ ਯਾਰ ਰਹਿਣਗੇ। ਰੱਬ ਦਈ ਜਾਂਦਾ ਏ ਨਜ਼ਾਰੇ ਜੱਟ ਲੈਣਗੇ, ਮੱਚਦੀ ਆ ਦੁਨੀਆ ਮਚਾਉਂਦੇ ਯਾਰ ਰਹਿਣਗੇ। ਜਸ਼ਨ ਜਗਦੇਵ ਹਾਲੇ ਮੰਨਦਾ ਨੀ ਸਾਕ ਨੂੰ, ਸੋਚਦੇ ਆ ਲੰਡੂ ਨੱਪ ਲੈਣਗੇ ਜਵਾਕ ਨੂੰ। ਪੱਕਾ ਜਗਦੇਵ ਕਲਾਂ ਪਿੰਡ ਆ ਟਿਕਾਣਾ, ਮੂਡ ਜਦੋਂ ਵੀ ਬਣੂਗਾ ਓਏ ਟੱਕਰ ਲਿਓ ਬਾਪ ਨੂੰ। ਜਾਣੀ ਨਾ ਸ਼ਰੀਫ ਓਏ ਲਫੇੜੇ ਮੂੰਹ ਤੇ ਪੈਣਗੇ, ਗਿੱਦੜਾਂ ਦੇ ਝੁੰਡ ਕਿੱਥੋਂ ਸ਼ੇਰ ਘੇਰ ਲੈਣਗੇ। ਮੱਚਦੀ ਆ ਦੁਨੀਆ ਮਚਾਉਂਦੇ ਜੱਟ ਰਹਿਣਗੇ, ਮੱਚਦੀ ਆ ਦੁਨੀਆ ਮਚਾਉਂਦੇ ਜੱਟ ਰਹਿਣਗੇ। ਰੱਬ ਦਈ ਜਾਂਦਾ ਏ ਨਜ਼ਾਰੇ ਯਾਰ ਲੈਣਗੇ, ਮੱਚਦੀ ਆ ਦੁਨੀਆ ਮਚਾਉਂਦੇ ਜੱਟ ਰਹਿਣਗੇ, ਮੱਚਦੀ ਆ ਦੁਨੀਆ ਮਚਾਉਂਦੇ ਯਾਰ ਰਹਿਣਗੇ।